ਸਾਬਤ ਕਰ ਦੋ ਜੇ ਮੈਂ ਨਹੀਂ ਕਿਸੇ ਨਾਲ ਗੱਲ ਹੋਈ।
ਹਾਂ ਵੀਰੇ।
ਹਾਂਜੀ।
ਮੈਂ ਕਿਹਾ ਵੀਰੇ ਸਾਬਤ ਕਰ ਦੇ ਜੇ ਮੈਂ ਕਿਸੇ ਨਾਲ ਗੱਲ ਕੀਤੀ ਹੋਈ। ਮੈਂ ਕਿਹਾ ਤੇਰੇ ਇਲਾਵਾ ਕਿਹਦੇ ਨਾਲ ਗੱਲ ਕਰੂੰ, ਮੈਨੂੰ ਕੌਣ ਜਾਣਦਾ?
ਹੈਲੋ।
ਮੈਂ ਕਿਹਾ ਮੈਨੂੰ ਕੌਣ ਜਾਣਦਾ, ਮੈਂ ਤੇਰੇ ਇਲਾਵਾ ਕਿਹਦੇ ਨਾਲ ਗੱਲ ਕਰੂੰਗਾ ਦੱਸ।
ਯਾਰ ਦੱਸ, ਆਹ ਗੱਲ ਕਿੱਥੋਂ ਨਿਕਲ ਗਈ?
ਇਹ ਵੀਰੇ ਮੈਨੂੰ ਨਹੀਂ ਪਤਾ, ਮੈਂ ਕਿਸੇ ਨਾਲ ਗੱਲ ਕਿਉਂ ਕਰੂੰਗਾ? ਨਾਲੇ ਤੂੰ ਕਿਹੜੀ ਕਾਪੀ ਦੀ ਗੱਲ ਕਰ ਰਿਹਾ ਮਾਮੇ? ਤੂੰ ਕਾਪੀ ਦੇਣ ਲੱਗਾ ਮੇਰੇ ਤੇ ਪਰਚਾ ਕਰਾਉਣਾ ਤੂੰ ਜਾਣ ਕੇ।
ਓ ਯਾਰ, ਬੰਦੇ ਨੂੰ ਲੋਲੀਪੌਪ ਦੇਣਾ ਤੇ ਦੇਣ ਦੇ ਵਿੱਚ ਬਹੁਤ ਚੀਜ਼ਾਂ ਦਾ ਫਰਕ ਹੁੰਦਾ ਹੁੰਦਾ, ਠੀਕ ਹੈ ਨਾ?
ਮੈਂ ਤਾਂ ਹੂੰ
ਮੈਂ ਸੋਚਦਾ ਵੀ ਇਹ ਮੇਰੇ ਤੋਂ ਪਹਿਲਾਂ ਕੋਈ ਰੌਲਾ ਨਾ ਪਾ ਲਵੇ, ਅੰਦਰੋਂ ਚੀਜ਼ ਕਢਾ ਲਈਏ ਪਹਿਲਾਂ, ਠੀਕ ਹੈ?
ਹੂੰ
ਵੀ ਉਹ ਤੋਂ ਪਹਿਲਾਂ ਇਹ ਕਾਪੀ ਲੈ ਗਿਆ, ਫਿਰ ਕੀ ਫਾਇਦਾ? ਮੈਂ ਤਾਂ ਵਸੀਕਾ ਡਿਲੀਟ ਕਰਾ ਦੇਣਾ ਸਾਲਾ।
ਹੂੰ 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 ਓਕੇ।
ਗੁਰਸੇਵਕ, ਤੁਹਾਡੀ ਇੱਥੋਂ ਤੱਕ ਅਪਰੋਚ ਹੈਗੀ ਆ, ਜੇ ਤੇਰੀ ਇੱਥੋਂ ਤੱਕ ਅਪਰੋਚ ਹੈਗੀ ਆ ਨਾ, ਫਿਰ ਮੈਂ ਉਹਨੂੰ ਜਵਾਬ ਦੇ ਦੇਵਾਂ ਯਾਰ, ਕੀ ਉਹਦਾ ਨਾਮ ਆ ਆਪਣਾ ਰੀਡਰ ਨੂੰ, ਕਿਉਂਕਿ ਜੇ ਇਸ ਝਮੇਲਿਆਂ 'ਚ ਆਪਾਂ ਪੈ ਗਏ ਨਾ ਤਾਂ ਬਹੁਤ ਲੰਬੇ ਫਸਾਂਗੇ,
ਤੇ ਆਪਣੀ ਇੰਨੀ ਸੈਟਿੰਗ ਹੈਗੀ ਵਸੀਕਾ ਡਿਲੀਟ ਹੋ ਜੂ।
ਅੱਛਾ ਯਾਰ ਮੈਂ ਕਿਉਂ
ਫਾਇਦਾ ਨਹੀਂ ਕੋਈ। ਮੈਂ ਤਾਂ ਬਤ- ਵਿਹਲਾ ਕੰਮ ਕਰਦਾ ਕਰਦਾ ਨਜਾਇਜ਼ ਕੰਮ ਤੇ ਇਹਦੇ ਚ ਠੁੱਕ ਜੂੰਗਾ ਯਾਰ।
ਮੈਂ ਕਿਉਂ ਕਿਸੇ ਨਾਲ ਗੱਲ ਕਰੂੰਗਾ? ਅੱਜ ਤੱਕ ਕਿਹੜੀ ਗੱਲ ਤੇਰੀ ਲੀਕ ਹੋਈ ਹੈ ਮੇਰੇ ਤੋਂ, ਇਹ ਦੱਸ ਕਦੇ?
ਯਾਰ ਮੈਨੂੰ ਦੱਸ ਇਹ- ਤੂੰ ਮੈਨੂੰ ਦੱਸ ਵੀ ਆਹ ਗੱਲ ਆਪਣੇ ਤਿੰਨਾਂ ਦੇ ਵਿੱਚ ਹੈ ਤੇ ਚੌਥੇ ਬੰਦੇ ਨੂੰ ਪਤਾ ਨਹੀਂ, ਕਿਵੇਂ ਚਿੱਕਲ ਨਿਕਲ ਗਈ?
ਅੱਛਾ, ਓਕੇ। ਮੈਂ
ਮੇਰੀ ਹੁਣ ਗੱਲ ਮਚਾਨ ਨਾ ਹੋਈ ਆ ਪੰਜ ਮਿੰਟ ਪਹਿਲਾਂ, ਤੇ ਮੈਂ ਕਿਹਾ ਯਾਰ ਪਤਾ ਨਹੀਂ ਕਿਹੜੀ ਡੇਢ ਲੱਖ ਦੀ ਗੱਲ ਕਰਦਾ ਪਿਆ, ਕੋਈ ਏਦਾਂ ਉਦਾਂ ਗੱਲ ਹੋ ਰਹੀ ਆ।
ਹਾਂ ਹਾਂ
ਤੇ ਕਹਿੰਦਾ ਤੂੰ ਪਤਾ ਕਰਕੇ ਦੱਸ ਵੀ ਕੀ ਗੱਲ ਆ, ਠੀਕ ਹੈ, ਵੀ ਟੰਟਨ ਕਿ- ਕਿਹੜੇ ਪੇਮੈਂਟ ਦਾ ਰੌਲਾ ਪਾ ਰਿਹਾ ਵਾ।
ਹਾਂ
ਮੈਂ ਕਿਹਾ ਚੱਲ ਮੈਂ ਪਤਾ ਕਰਕੇ ਦੱਸਦਾ ਫਿਰ।
ਹਾਂ। ਮੈਂ ਗੱਲ ਕਿਹਦੇ ਨਾਲ ਕਰਨੀ ਹੈ ਦੱਸ? ਜੇ ਮੈਂ ਕਿਸੇ ਨਾਲ ਗੱਲ ਕਰਨ ਜਾਊਂਗਾ ਤਾਂ ਫਿਰ ਮੈਂ ਤੈਨੂੰ ਕਿਉਂ ਕਹਿੰਦਾ, ਦੱਸ ਦੇ ਬਸ ਮੈਨੂੰ। ਫਿਰ ਮੈਂ ਤੈਨੂੰ ਕਹਿੰਦਾ।
ਤੂੰ ਤੈਨੂੰ ਪਾਤਣ ਵਾਲੇ ਰੌਲੇ 'ਚ ਟੰਟਨ ਨਹੀਂ ਮਿਲਿਆ ਸੀ?
ਕਦੋਂ ਮਿਲਿਆ ਮੈਨੂੰ? ਮੈਂ ਅੱਜ ਤੱਕ ਦੇਖਿਆ ਹੀ ਨਹੀਂ।
ਬਾਈ ਤੂੰ ਜਿਹਨੂੰ ਵੀ ਦੱਸ ਰਿਹਾ ਨਾ, ਉਹ ਬੰਦਾ ਅੱਗੇ ਗੱਲ ਲੀਕ ਕਰ ਰਿਹਾ ਵਾ, ਗੱਲ ਹਾਈਲਾਈਟ ਹੋ ਜਾਣੀ ਆ ਸਾਲੀ।
ਮੈਂ ਵਾ- ਵੱਡੇ ਵੀਰੇ, ਮੈਂ ਅੱਜ ਤੱਕ ਨਾ ਗਾਬੜੀਆ ਸਾਹਿਬ ਨਹੀਂ ਦੇਖੇ ਤੁਹਾਡੇ।
ਦੇਖ, ਉਹ ਕਹਿੰਦਾ ਕੱਲ ਸਵੇਰ ਤੱਕ ਵੀਰੇ ਮੈਂ ਕਲੀਅਰ ਕਰਕੇ ਦੱਸੂਗੀ ਕਿਹੜੇ ਬੰਦੇ ਕੋਲ ਪੈਸੇ ਆ ਤੇ ਕਿਹੜੇ ਬੰਦੇ ਕੋਲ ਗਿਆ। ਉਹ ਤਹਿਸੀਲਦਾਰ ਦੇ ਬੰਦੇ ਦਾ ਨਾਮ ਵੀ ਲੈ ਰਿਹਾ। ਇਹ ਗੱਲ ਤਾਂ ਤੈਨੂੰ ਮੈਂ ਦੱਸੀ ਆ ਵੀ ਤਹਿਸੀਲਦਾਰ ਦੇ ਬੰਦੇ ਕੋਲ ਪੈਸੇ ਆ।
ਮੈਂ ਦੱਸਣ ਲੱਗਾ ਵਾਂ, ਮੈਂ ਗਾਬੜੀ ਅੱਜ ਤੱਕ ਨਹੀਂ ਦੇਖਿਆ।
ਚੱਲ ਡੇਢ ਲੱਖ ਰੁਪਏ ਦੀ ਗੱਲ ਨਿਕਲ ਗਈ, ਮੈਂ ਮੰਨ ਲੈਣਾ ਹੈ।
ਹਾਂ। ਮੈਂ ਕਿਹਾ ਅੱਜ ਤੱਕ ਮੈਂ ਅੱਜ ਤੱਕ ਮੈਂ ਗਾਬੜੀਆ ਸਾਹਿਬ ਨਹੀਂ ਦੇਖੇ ਤੁਹਾਡੇ, ਅੱਜ ਤੱਕ ਮੈਂ ਟੰਡਨ ਸਾਹਿਬ ਨਹੀਂ ਦੇਖੇ, ਮੈਂ ਦੇਖੇ ਨਹੀਂ ਤੇ ਗੱਲ ਕਿੱਦਾਂ ਕਰ ਲੂੰਗਾ ਦੱਸ?
ਕੀ ਕਹਿ ਰਿਹਾ?
ਮੈਂ ਫੇਸ ਟੂ ਫੇਸ ਹੀ ਨਹੀਂ ਜਾਣਦਾ।
ਯਾਰ ਗੱਲ ਤੂੰ ਕਿਸੇ ਤਾਂ ਕੁਲੀਗ ਨਾਲ ਕਰ ਰਿਹਾ ਨਾ, ਜਿਹੜਾ ਅੱਗੇ ਗੱਲ ਪਹੁੰਚ ਰਹੀ ਆ। ਹੁਣ ਜੇ ਮੈਂ ਤੈਨੂੰ ਕੋਈ ਝੂਠ ਬੋਲਦਾ ਜਾਂ ਮੈਂ ਤੈਨੂੰ ਰਿਕਾਰਡਿੰਗ ਨਹੀਂ ਭੇਜੀ ਤਾਂ ਗੱਲ ਕਰ ਵੀ ਭਾਈ ਤੁਸੀਂ ਇਹ ਗੱਲ ਨਹੀਂ ਕੀਤੀ ਭੇਜੀ ਮੈਨੂੰ, ਤੁਸੀਂ ਕਲੀਅਰ ਨਹੀਂ ਕਰ ਪਾਏ।
ਕਿਤੇ ਮਚਾਨ ਨੇ ਕੀਤੀ ਹੋਵੇ।
ਮੈਂ ਤਾਂ ਤੈਨੂੰ
ਤੁਸੀਂ ਮਚਾਨ ਸਾਹਿਬ ਨਾਲ ਤਾਂ ਨਹੀਂ ਗੱਲ ਕੀਤੀ ਸੀ?
ਗੱਲ ਭੇਜੀ ਆ ਵੀ ਦੇਖ ਭਾਈ ਆਹ ਗੱਲ ਹੋ ਰਹੀ ਹੈ।
ਮੈਂ ਕਿਹਾ ਤੁਸੀਂ ਤਾਂ ਨਹੀਂ ਮਚਾਨ ਸਾਹਿਬ ਨਾਲ ਕੀਤੀ ਸੀ ਜਾਂ ਕੁਛ ਹੋਰ ਕਿਸੇ ਨਾਲ?
ਹੈਂ? ਨਾ ਨਾ ਯਾਰ, ਪਤਾ ਕੀ ਆ, ਤਲਵਾਰ ਇੱਕ ਹੀ ਮਿਆਨ 'ਚ ਰਹਿ ਸਕਦੀ, ਬੰਦੇ ਇੱਕ ਨੂੰ ਹੀ ਕੰਮ ਦਿੱਤਾ ਜਾ ਸਕਦਾ, ਦੋ ਬੰਦਿਆਂ ਨੂੰ ਕੰਮ ਥੋੜੀ ਦਿੱਤਾ ਜਾ ਸਕਦਾ ਯਾਰ, ਦੱਸ।
ਹੂੰ।
ਉਹ ਆਈ ਨਹੀਂ ਕਾਪੀ।
ਹੁਣ ਆਪਣੇ ਤਿੰਨਾਂ ਦੀ ਗੱਲ ਆ, ਸਾਲੀ ਗੱਲ ਬਾਹਰ ਚਲ ਗਈ ਹੈ।
ਉਹ ਨਾਲੇ ਕਹਿ ਰਹੇ ਸੀ ਮੈਨੂੰ ਤੁਸੀਂ ਕਿ ਗੋਪਾਲ ਕਾਪੀ ਦੇ ਰਿਹਾ, ਹੁਣ ਕਹਿ ਰਹੇ ਹੋ ਕਿ ਉਹ ਉਹਦੇ ਕੋਲੇ ਕਾਪੀ, ਸਾਲੀ ਭੱਖੀ ਕੋਲੇ।
ਉਹ ਤਾਂ ਯਾਰ ਮੈਂ ਉਹਨੂੰ ਟੋਪੀ ਪਾ ਰਿਹਾ ਵਾਂ ਬਈ ਕੰਮ ਬਈ ਰਿਸ਼ਤੀ ਭਿੱਖੀ ਕੋਲ ਆ, ਬਈ ਕਿਹੜੇ ਕਾਨੂੰਨ ਨਾਲ ਲਈ ਫਿਰਦਾ ਸਾਨੂੰ ਨਹੀਂ ਪਤਾ। ਜੇ ਮੈਂ ਉਹਨੂੰ ਕਹੂੰਗਾ ਗੋਪਾਲ ਕੋਲੇ ਕਾਪੀ, ਉਹਨੇ ਗੋਪਾਲ ਨੂੰ ਦਬਕਾ ਮਾਰ ਕੇ ਕਾਪੀ ਲੈ ਲੈਣੀ ਹੈ।
ਅੱਛਾ।
ਆਪਣੀ ਸੈਟਿੰਗ ਹੈਗੀ ਆ ਵਸੀਕਾ ਮੈਸੇਜ ਡਿਲੀਟ ਕਰਨ ਦੀ ਜਾਂ ਹੋਰ ਪੈਸੇ
ਗੋਪਾਲ ਦੀਆਂ ਲੱਤਾਂ ਭਾਰ ਨਹੀਂ ਚੱਲਦੀਆਂ,
ਅੱਛਾ, ਆਪਣੇ
ਕਰਾਨਾ ਕਰਾਨਾ ਮੈਂ
ਗੋਪਾਲ ਧਰਤੀ ਤੋਂ ਦੋ ਫੁੱਟ ਉੱਚੇ ਰਹਿੰਦਾ ਵਾ।
ਮੈਨੂੰ ਇੱਕ ਗੱਲ ਦੱਸੋ, ਆਪਣੀ ਸੈਟਿੰਗ ਹੈਗੀ ਕੱਲ ਵਸੀਕਾ ਡਿਲੀਟ ਕਰਾਉਣ ਦੀ ਨਾ?
ਗੱਡੀ ਚਲਾ ਕੇ ਬਸ ਭਾਬੀ ਅਸੀਂ ਇੱਧਰ ਕਟਾਣੀ ਕਲਾਂ ਪਹੁੰਚ ਗਏ, ਨਾਲੇ ਸਮਰਾਲਾ
ਵੀਰੇ ਆਪਣੀ ਪੂਰੀ ਯਾਰ ਤੈਨੂੰ ਮੈਂ ਕੀ ਦੱਸਾਂ ਵੀ ਆਪਣੀ ਕੀ ਪਾਵਰ ਹੈਗੀ ਆ।
ਅੱਛਾ, ਉਹ ਡਿਲੀਟ ਹੋ ਜਾਊਗਾ।
ਅੱਧਾ ਘੰਟਾ ਲੱਗੇਗਾ।
ਮੈਂ ਵੀਰੇ ਕਿਸੇ ਨਾਲ ਗੱਲ ਨਹੀਂ ਕੀਤੀ।
ਵੀਰੇ ਤੇਰੀ ਰਜਿਸਟਰੀ, ਮੇਰੀ ਗੱਲ ਸੁਣ, ਤੇਰੀ ਰਜਿਸਟਰੀ ਹੋ ਗਈ ਨਾ,
ਹਾਂਜੀ।
ਹਾਂ।
ਤੂੰ ਮਹੀਨੇ ਬਾਅਦ ਕਹੇਂਗਾ ਮੈਨੂੰ ਇਹਨੂੰ ਇਹਦੇ ਚ ਆਹ ਚੇਂਜ ਕਰਨਾ ਵਾ, ਆਹ ਕੁਛ ਹੋਣਾ ਵਾ, ਸਭ ਕੁਛ ਹੋ ਜਾਊਗਾ ਵੀਰੇ, A to Z।
ਨਾ ਨਾ, ਤੁਸੀਂ ਘਰੇ ਆ। ਹਾਂਜੀ ਹਾਂਜੀ।
ਅੱਛਾ।
ਤੁਸੀਂ ਠੀਕ ਬਿਮਾਰ ਹੋ ਜਾਂਦੇ ਹੋ, ਠੀਕ ਆ।
ਹਾਂ,
ਪਰ ਮੈਂ ਕਿਸੇ ਨਾਲ ਗੱਲ ਨਹੀਂ ਕੀਤੀ ਯਾਰ।
ਸਾਰਾ ਕੁਛ ਠੀਕ ਕਰਨ ਦੀ।
ਪਕੜਾ ਪਕੜੇ ਖਾ ਖਾਣਾ ਖਾਇਆ ਕਰੋ।
ਯਾਰ ਦੱਸ, ਮੈਂ ਤਾਂ ਕਹਿੰਦਾ ਜੇ ਉਹ ਕਹਿੰਦਾ ਨਾ ਪੰਜਾਹ ਹਜ਼ਾਰ ਰੁਪਈਆ ਵੀਰੇ ਕਿਸੇ ਨੇ ਲੈ ਲਿਆ ਜਾਂ ਦੋ ਲੱਖ ਰੁਪਈਆ ਲੈ ਲਿਆ ਜਾਂ ਚਾਰ ਲੱਖ ਲੈ ਲਿਆ, ਮੈਂ ਮੰਨ ਲੈਂਦਾ।
ਮੈਂ ਹਾਂ, ਪਤਾ ਤੇ ਤੁਹਾਡੀ ਨਾ ਉਹ
ਹਾਂ।
ਅਮਾਉਂਟ ਐਗਜ਼ੈਕਟ ਦੱਸ ਰਿਹਾ ਵਾ,
ਹੈ, ਮਤਲਬ ਕਿ ਕਹਿੰਦੇ ਨੇ ਕੀ ਲੱਗੀ
ਅੱਛਾ।
ਮੈਨੂੰ ਤਾਂ ਇਹ ਵੀ ਨਹੀਂ ਪਤਾ, ਮੈਂ ਤਾਂ ਆਪਣੇ ਪੈਸੇ ਲਿਆ ਕੇ ਦੇ ਤੇ ਕਿਹਨੂੰ ਦਿੱਤਾ ਤੇ ਕਿਹਨੂੰ ਦਿੱਤਾ।
ਇਹ ਵੀ ਦੱਸਤਾ ਵੀ ਪੰਜਾਹ ਹਜ਼ਾਰ ਇਹਨੇ ਲਿਆ ਤੇ ਲੱਖ ਇਹਨੇ ਲਿਆ।
ਚੜਦੀ ਨਹੀਂ
ਮੇਰੇ ਪਰ ਮੈਨੂੰ ਤਾਂ ਪੇਮੈਂਟ ਦਾ ਵੀ ਨਹੀਂ ਪਤਾ ਨਾ, ਤੁਸੀਂ ਕਿਹਨੂੰ ਦਿੱਤੇ ਕਿਹਨੂੰ ਨਹੀਂ ਦਿੱਤੇ, ਮੈਨੂੰ ਕੀ ਮਤਲਬ ਹੈ ਇਸ ਚੀਜ਼ ਨਾਲ।
ਹੈ ਨਾ, ਕਿ ਤਾਈ
ਮੈਂ
ਯਾਰ ਤੈਨੂੰ ਮੈਂ ਦੁਪਹਿਰੇ ਦੱਸਿਆ ਵਾ,
ਟਾਈਮ ਹੋ ਗਿਆ, ਪਲੇਟ ਭਰ ਕੇ ਲਾਓ।
ਤੂੰ ਮੈਨੂੰ ਇਹ ਕਿਹਾ ਤੈਨੂੰ ਕੁਝ ਬਚਿਆ, ਮੈਂ ਕਿਹਾ ਯਾਰ ਮੈਂ ਕੀ ਲੈਣਾ, ਮੈਂ ਤੇਰੇ ਪਿੱਛੇ ਬਚਾਉਣ ਨੂੰ ਥੋੜੀ ਆਇਆ ਸੀ,
ਪਰ ਮੈਂ
ਏਦਾਂ ਖਾਂਦੀ ਆ ਉਹ।
ਨਹੀਂ,
ਮੈਂ ਕਿਹਾ
ਨਾਲੇ ਮੈਂ ਕੋਈ ਦਸ ਵੀਹ ਹਜ਼ਾਰ ਵਾਲਾ ਥੋੜੀ ਆ।
ਮੈਂ ਇਹ ਗੱਲ ਤਾਂ ਕੀਤੀ ਨਹੀਂ, ਮੈਂ ਤਾਂ ਗੱਲ ਮੈਨੂੰ ਪਤਾ ਹੈ ਆਪਾਂ ਗੱਲ ਹੋਈ ਹੈ ਇਸ ਬਾਰੇ ਤਾਂ।
ਮੈਂ ਹੁਣੇ ਦੱਸ ਰਹੀ ਸੀ ਸਰ ਨੂੰ, ਮੈਂ ਕਿਹਾ ਸਰ ਇੱਕ ਨਾ ਦੁੱਧ ਆਉਂਦਾ
ਕਿਉਂ ਆਪਾਂ ਦੁਪਹਿਰੇ ਕੀਤੀ ਤਾਂ ਹੈਗੀ, ਤੈਨੂੰ ਮੈਂ ਰਿਕਾਰਡਿੰਗ
ਹਾਂ
ਹੈਪੀ ਨੇਚਰ ਵਾਲਿਆਂ
ਭੇਜ ਦਿੰਦਾ ਵਾ।
ਹਾਂ, ਮੈਂ ਕਿਹਾ ਇਸ ਬਾਰੇ ਤਾਂ
ਦਾ, ਬੜਾ
ਮੈਂ ਤੈਨੂੰ, ਤੂੰ ਮੈਨੂੰ ਕਿਹਾ, ਮੈਂ ਕਿਹਾ ਮੈਂ ਦਸ
ਆਪਣੀ ਗੱਲ ਹੋਈ ਆ।
ਬਹੁਤ ਸਵਾਦ ਹੈ,
ਵੀਹ ਹਜ਼ਾਰ ਵਾਲਾ ਨਹੀਂ ਹੈਗਾ ਵੀ ਦਸ ਵੀਹ ਹਜ਼ਾਰ ਪਿੱਛੇ ਮੂੰਹ ਕਾਲਾ ਕਰਾਉਂਗਾ ਕਿਸੇ ਦਾ।
ਵੀ ਸਵਾਦ ਪਿਓਰ ਬੜਾ ਨਾਲੇ
ਹੂੰ ਹੂੰ, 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 ਅੱਛਾ।
ਨਾ, ਉਹਦੀ ਲੱਸੀ ਵੀ ਦਹੀਂ ਬੜਾ ਪਿਓਰ ਹੈ।
ਹੁਕਮ ਲਾ ਮੇਰਾ ਬਈ, ਕੀ ਕਰਨਾ ਵਾ, ਜਿੱਦਾਂ ਕਹੇਂਗਾ ਉੱਦਾਂ ਕਰ ਲੂੰਗਾ, ਪਰ ਮੈਂ ਗੱਲ ਨਹੀਂ ਕੀਤੀ ਕਿਸੇ ਨਾਲ।
ਤੇ ਅੱਜ ਕੱਲ ਅਸੀਂ ਉਹੀ ਲਵਾਇਆ, ਘਰੇ ਆਉਂਦੇ ਆ ਦੇਣ ਡਿਲੀਵਰੀ ਸਵੇਰੇ ਛੇ ਤੋਂ ਅੱਠ ਦੇ ਵਿੱਚ ਵਿੱਚ ਆਇਆ ਤਾਂ। ਹਾਂ ਹਾਂ,
ਮੈਂ ਤੇਰੀ ਗੱਲ ਮੰਨ ਗਿਆ, ਨਹੀਂ ਕੀਤੀ। ਉਹ ਅਮਾਉਂਟ ਐਗਜ਼ੈਕਟ ਆ ਰਹੀ ਆ, ਪਰ ਕਿਸੇ ਨੂੰ ਤਾਂ ਕਹੀ
ਹਾਂ।
ਸਾਰਾ ਕੁਝ ਘਰੇ ਆਉਂਦਾ, ਪਨੀਰ ਵੀ ਸਭ ਕੁਛ ਆ, ਉਹ
ਆ ਤੂੰ, ਜਾਂ ਤੂੰ ਆਪਣੇ ਨਾਲ ਦੇ ਨਹੀਂ ਕੀਤੀ ਕਿਸੇ ਨਾਲ,
ਨਹੀਂ ਕਿਹਾ।
ਮੈਂ ਕਿਹਾ ਤੁਸੀਂ ਭਾਬੀ ਲਓ, ਪਿਓਰ ਹੋਏਗੀ ਤਾਂ ਹੀ ਤਾਕਤ ਆਣੀ, ਕੈਲਸ਼ੀਅਮ ਦਾ ਪੂਰਾ
ਗੱਲ ਉੱਥੋਂ ਨਿਕਲ ਚੁੱਕੀ ਆ।
ਅੱਛਾ।
ਹੋਣਾ ਭਾਬੀ ਦਾ।
ਪਤਾ ਕੀ ਆ, ਇਹਦੇ ਨਾਲ ਮਾਮਲਾ ਡਿਫੀਕਲਟ ਹੁੰਦਾ ਜਾਣਾ ਵਾ, ਠੀਕ ਆ, ਬੰਦੇ ਵਿੱਚ ਪੈਂਦੇ ਜਾਣੇ ਆ,
ਕੈਲਸ਼ੀਅਮ ਘੱਟ ਹੈ ਨਾ, ਉਹ ਦੁੱਧ ਪੀਓ।
ਹੂੰ
ਬੜੇ
ਪੱਟਾ ਵੱਧਦਾ ਜਾਣਾ ਵਾ। ਫਾਇਦਾ ਕੀ ਹੈਗਾ ਯਾਰ ਬੋਲ ਕੇ? ਕੋਈ ਮੈਨੂੰ ਬੋਲ ਕੇ ਫਾਇਦਾ ਦੱਸ ਦੋ ਵੀ ਆਹ ਫਾਇਦਾ ਨਿਕਲੂ ਯਾਰ ਬੋਲ ਕੇ।
WhatsApp ਤੇ ਕਾਲ ਆਈ।
ਹੂੰ
ਆਪਣਾ ਮੂੰਹ ਬੰਦ ਰੱਖੋ, ਆਪਣੀ ਚੀਜ਼ ਲਓ, ਭੁੱਲ ਜਾਓ ਵੀ ਕਦੀ ਕੁਝ ਹੋਇਆ ਸੀ ਸਾਲਾ ਜ਼ਿੰਦਗੀ 'ਚ।
ਹੂੰ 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 ਹੂੰ
ਤੂੰ ਮੈਨੂੰ ਗਿਆਰਾਂ ਸਾਲ ਹੋ ਗਏ ਕੰਮ ਕਰਦੇ ਨੂੰ ਦੇਖਿਆ, ਮੇਰਾ ਮਾਰਕੀਟ 'ਚ ਰੌਲਾ ਦੇਖਿਆ ਕਦੀ ਕੋਈ ਜਾਲੀ ਰਿਸ਼ਤੇ ਦਾ ਜਾਂ ਕੋਈ ਏਦਾਂ ਦਾ ਜਾਂ ਉਦਾਂ ਦਾ ਕਦੀ ਦੇਖਿਆ?
ਦਵਾਈ ਦਵੂਈ ਲਈ ਕਿ ਨਹੀਂ? ਲੋੜ ਲੋੜ ਦੱਸ ਦਿਆ ਕਰੋ।
ਹੂੰ, ਤੇਰਾ ਹੁੰਦਾ ਮਾਮਾ ਨਾਲ ਹੀ ਨਿਬੇੜ ਲੈਣਾ ਤੂੰ।
ਹੈਲੋ, ਨਹੀਂ ਨਿਬੇੜ ਨਹੀਂ ਲੈਂਦਾ ਮੈਂ, ਪੈਣ ਹੀ ਨਹੀਂ ਦਿੰਦਾ।
ਮੈਂ ਕਿਹਾ ਹੁੰਦਾ ਤੇਰਾ ਤੂੰ ਨਾਲ ਹੀ ਨਿਬੇੜ ਵੀ ਲੈਣਾ। ਹੂੰ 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 ਹੂੰ
ਖਾਣੀ
ਮੈਂ ਪਹਿਲਾਂ ਹੀ ਉਹਦੀ ਪੂੰਛ ਤੇ ਪੈਰ ਰੱਖ ਕੇ ਭੈਣ ਚੋਦ ਮਾਮਲੇ ਨੂੰ ਖਤਮ ਕਰ ਦਿੰਦਾ ਉੱਥੇ।
ਹੂੰ।
ਪਰ ਬਚੋ, ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ, ਬਚੋ ਇਸ ਗੱਲ ਤੋਂ। ਰੀਡਰ ਦਾ ਨਾਮ ਆਉਣਾ ਬਹੁਤ ਵੱਡੀ ਗੱਲ ਹੁੰਦੀ ਹੈ।
ਇਹਦਾ ਨਿਬੇੜ ਯਾਰ, ਜਿਹੜੇ ਹੋਰ ਵੀਹ ਪੰਜਾਹ ਲੈਣੇ ਉਹ ਵੀ ਨਿਬੇੜ ਦੇ, ਕਹਿ ਨਿਬੇੜਿਆ ਰੌਲਾ।
ਜੇ ਰੀਡਰ ਦਾ ਰੌਲਾ ਪੈ ਗਿਆ ਨਾ, ਠੀਕ ਹੈ, ਤੇ ਬਹੁਤ ਵੱਡੀ ਗੱਲ ਹੋ ਜਾਣੀ ਆ,
ਹੂੰ ਹੂੰ ਹੂੰ।
ਤੇਰਾ ਸਭ ਕੁਝ ਤਿਆਰ ਹੈ।
ਸਮਝੋ ਮੇਰੀ ਗੱਲ।
ਮੇਰਾ ਵੀਰਾ ਜੇ ਵੀਹ ਵੀਹ ਤੀਹ ਹਜ਼ਾਰ ਰੁਪਇਆ, ਵੀਹ ਤੀਹ ਹਜ਼ਾਰ ਰੁਪਇਆ ਹੋਰ ਲੱਗਦਾ, ਕੋਲੋਂ ਲੈ ਲਾ, ਮੇਰੇ ਤੋਂ ਲੈ ਲਾ, ਕਿਸੇ ਤਰ੍ਹਾਂ ਕਰਕੇ ਉਹਨੂੰ ਨਿਬੇੜ ਦੇ ਯਾਰ।
ਸਿਆਣੇ ਹੋ ਤੁਸੀਂ। ਤੂੰ ਪੈਸਿਆਂ ਦੀ ਗੱਲ ਨਹੀਂ ਕਰ ਰਿਹਾ ਗੁਰਸੇਵਕ, ਤੂੰ ਮੇਰੀ ਗੱਲ ਨੂੰ ਸਮਝ।
ਉਹ ਦੱਸ ਦੇ ਜਾ ਕੇ
ਮੈਂ ਤੇਰੇ ਨਾਲ ਪੈਸਿਆਂ ਦੀ ਗੱਲ ਨਹੀਂ ਕਰ ਰਿਹਾ, ਮੈਂ ਤੈਨੂੰ ਇਹ ਕਹਿ ਰਿਹਾ ਵਾਂ, ਜੇ ਮਾਰਕੀਟ 'ਚ ਇਹ ਰੌਲਾ ਪੈ ਗਿਆ, ਇਹਦੇ ਨਾਲ ਤੁਹਾਡੀ ਛਵੀ ਖਰਾਬ ਹੋਣੀ, ਮੇਰਾ ਕੁਝ ਨਹੀਂ ਜਾਣਾ।
ਹੂੰ ਓਕੇ।
ਹਾਂ।
ਆਪੇ ਪਤਾ ਕੀ ਗੱਲ ਇਹ ਬੈਂਕ ਤੁਹਾਡੀ।
ਹੂੰ ਹੂੰ ਹੂੰ। ਚਲ ਮੈਂ ਦੇਖਦਾ, ਮੈਂ ਗੱਲ ਕਿਸੇ ਨਾਲ ਕੀਤੀ ਨਹੀਂ ਵੈਸੇ, ਫਿਰ ਵੀ ਮੈਂ ਸੋਚਦਾ ਮੈਂ ਗੱਲ ਕੀਤੀ ਕਿੱਥੇ ਆ, ਪਰ ਕੀਤੀ ਨਹੀਂ ਹੈਗੀ ਪਹਿਲੀ ਗੱਲ ਤਾਂ ਯਾਰ, ਕਿਉਂਕਿ ਮੈਂ ਬਹਿੰਦਾ ਨਹੀਂ ਵੀ ਇੱਕ ਜਗ੍ਹਾ, ਮੈਂ ਤਾਂ ਭੱਜਿਆ ਫਿਰਦਾ ਇੱਧਰ ਉੱਧਰ।
ਰੀਕਨੈਕਟ।